ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ 6-7 ਦਿਨ ਯਾਨੀ ਕਿ 6-7 ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। 30 ਦਸੰਬਰ ਦਾ ਅੱਜ ਦਿਨ ਹੈ ਤੇ ਜੇਕਰ ਅੱਜ ਰਾਤ ਦੇ ਮੌਸਮ ਦੀ ਗੱਲ ਕਰੀਏ ਤੇ ਸੀਤ ਲਹਿਰ ਜਿਹੜੀ ਆ ਪੂਰੇ ਜ਼ੋਰਾਂ ਤੇ ਆ ਪੰਜਾਬ ਦੇ ਵਿੱਚ ਤੇ ਠੰਡ ਨੇ ਜ਼ੋਰ ਫੜਿਆ ਹੋਇਆ। ਪਿੱਛੇ ਜਿਹੜਾ ਸਿਸਟਮ ਲੰਘ ਕੇ ਗਿਆ ਜੀ, ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦਰਜ ਕਰਾ ਕੇ ਗਿਆ, ਜਿਹਦੇ ਨਾਲ ਅੱਜ ਪੰਜਾਬ, ਹਰਿਆਣਾ ਔਰ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਜਿਹੜੀ ਆ ਵੇਖਣ ਨੂੰ ਮਿਲੀ ਆ ਸਵੇਰ ਵੇਲੇ, ਤੇ ਧੁੱਪ ਜਿਹੜੀ ਆ ਦੁਪਹਿਰ ਬਾਅਦ ਕੁਝ ਖੇਤਰਾਂ ਦੇ ਵਿੱਚ ਲੱਗੀ ਆ, ਪਰ ਠੰਡ ਤੋਂ ਕੋਈ ਰਾਹਤ ਨਹੀਂ ਆ। ਸੀਤ ਲਹਿਰ ਉਸੇ ਤਰ੍ਹਾਂ ਚੱਲ ਰਹੀ ਆ। ਠੰਡ ਜਿਹੜੀ ਆ, ਠੰਡ ਦੇ ਵਿੱਚ ਚੌਖਾ ਵਾਧਾ ਜਿਹੜਾ ਹੈ ਦਰਜ ਕੀਤਾ ਗਿਆ। ਦੂਜੇ ਪਾਸੇ ਦੇਖ ਸਕਦੇ ਹਾਂ ਕਿ ਯੂਪੀ ਦੇ ਬਹੁਤੇ ਖੇਤਰਾਂ ਦੇ ਵਿੱਚ, ਦਿੱਲੀ ਔਰ ਗੁਰੂਗ੍ਰਾਮ, ਹਰਿਆਣਾ, ਇਹਨਾਂ ਖੇਤਰਾਂ ਦੇ ਵਿੱਚ, ਹਰਿਆਣਾ ਦੇ ਖਾਸ ਕਰ ਪੂਰਬੀ ਤੇ ਉੱਤਰੀ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਆ ਹਾਲੇ ਵੀ ਕੁਝ ਖੇਤਰਾਂ ਦੇ ਵਿੱਚ ਬਣੀ ਹੋਈ ਆ ਤੇ ਯੂਪੀ ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਸੰਘਣੀ ਧੁੰਦ ਇਸ ਵੇਲੇ ਛਾਈ ਹੋਈ ਹੈ। ਜੇਕਰ ਅੱਜ ਰਾਤ ਦੀ ਗੱਲ ਕਰੀਏ ਜੀ, ਮੌਸਮ ਠੰਡ ਵਾਲਾ ਰਹੇਗਾ, ਸੀਤ ਲਹਿਰ ਜ਼ੋਰਾਂ 'ਤੇ ਰਹੇਗੀ। ਅੱਜ ਦੁਪਹਿਰ ਆਪਣੇ ਰਾਤ ਤੋਂ, ਅੱਧੀ ਰਾਤ ਤੋਂ ਬਾਅਦ ਧੁੰਦ ਜਿਹੜੀ ਆ ਫਿਰ ਤੋਂ ਬਣ ਸਕਦੀ ਹੈ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਤੇ ਆਉਂਦੇ 24 ਘੰਟਿਆਂ ਦੇ ਲਈ ਜਿਹੜੇ ਅਲਰਟ ਆ ਮੌਸਮ ਵਿਭਾਗ ਨੇ ਧੁੰਦ ਦੇ ਜਿਹੜੇ ਆ ਜਾਰੀ ਕਰ ਦਿੱਤੇ ਨੇ। ਸੀਤ ਲਹਿਰ ਪਲੱਸ ਧੁੰਦ ਬਹੁਤੇ ਖੇਤਰਾਂ ਨੂੰ ਪ੍ਰਭਾਵਿਤ ਕਰੇਗੀ ਤੇ ਇਸ ਤੋਂ ਬਾਅਦ ਇੱਕ ਸਿਸਟਮ ਲੱਗਦਾ ਜਾਪ ਰਿਹਾ ਜੀ। ਮੌਸਮ ਪੰਜਾਬ ਦੇ ਵਿੱਚ, ਹਰਿਆਣੇ ਔਰ ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਤਬਦੀਲੀ ਜਿਹੜੀ ਆ ਸੰਭਵ ਹੈ। 5, 6 ਤੇ 7 ਤਰੀਕ ਨੂੰ, ਯਾਨੀ ਕਿ ਨਵੇਂ ਸਾਲ ਦੇ ਪਹਿਲੇ ਹਫ਼ਤੇ ਦੇ ਅਖੀਰਲੇ ਦਿਨਾਂ ਦੇ ਦਰਮਿਆਨ ਇੱਕ ਹਲਕੇ ਲੈਵਲ ਦਾ ਵੈਸਟਰਨ ਡਿਸਟਰਬੈਂਸ, ਪੱਛਮੀ ਸਿਸਟਮ ਪਹਾੜਾਂ ਦੇ ਵਿੱਚ ਸਰਗਰਮ ਹੋਵੇਗਾ ਤੇ ਪੰਜਾਬ ਦੇ ਕਹਿ ਲਈਏ ਕਿ 30-40% ਖੇਤਰਾਂ ਦੇ ਵਿੱਚ ਹਲਕੇ ਛਰਾਟੇ ਦੇ ਆਸਾਰ ਰਹਿਣਗੇ। ਸੋ ਕਿਹੜੇ ਖੇਤਰ ਹੋਣਗੇ ਜੀ, ਇਹ ਅਪਡੇਟ ਤੁਹਾਨੂੰ ਜਿਹੜੀ ਹੈ ਹੋਰ ਕੋਲ ਜਾ ਕੇ, ਹੋਰ ਲਾਗੇ ਜਾ ਕੇ ਦੇਵਾਂਗੇ। ਤੇ ਇਹ ਸਿਸਟਮ ਜਿਹੜਾ ਪ੍ਰਭਾਵਿਤ ਕਰੇਗਾ ਪਹਾੜਾਂ ਦੇ ਵਿੱਚ, ਇੱਕ ਵਾਰ ਫਿਰ ਤੋਂ ਬਰਫ਼ਬਾਰੀ ਦੇ ਸਕਦਾ, ਜਿਹਦੇ ਨਾਲ ਠੰਡ ਦੇ ਵਿੱਚ ਇੱਕ ਵਾਰ ਫਿਰ ਤੋਂ ਵਾਧਾ ਦਰਜ ਹੋ ਸਕਦਾ ਹੈ। ਸੋ ਇੱਕ ਤਾਜ਼ਾ ਰਿਪੋਰਟ ਹੈ, ਜਿਹੜੇ ਤਾਜ਼ਾ ਅੰਕੜੇ ਨੇ ਮੌਸਮ ਵਿਭਾਗ ਦੇ, ਉੱਤੇ ਤੁਹਾਨੂੰ ਨਜ਼ਰ ਮਰਵਾਉਂਦੇ ਹਾਂ। ਸਕਰੀਨ 'ਤੇ ਦੇਖ ਸਕਦੇ ਹਾਂ, ਕੱਲ੍ਹ ਦੇ ਲਈ ਯੈਲੋ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ। ਸੀਤ ਲਹਿਰ ਪਲੱਸ ਸੰਘਣੀ ਧੁੰਦ ਕੱਲ੍ਹ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਵੇਗੀ। ਉਸ ਤੋਂ ਬਾਅਦ 5, 6, 7, 8 ਤਰੀਕ ਦੇ ਲਾਗੇ ਜਾਂ ਕਹਿ ਲਈਏ 4 ਦੀ ਸ਼ਾਮ ਤੋਂ ਬੱਦਲਵਾਈ ਬਣਨੀ ਸ਼ੁਰੂ ਹੋ ਜਾਏਗੀ ਤੇ 5, 6, 7, 8 ਇਹਨਾਂ ਦਿਨਾਂ ਦੇ ਦਰਮਿਆਨ ਇੱਕ ਹਲਕਾ ਸਿਸਟਮ ਪ੍ਰਭਾਵਿਤ ਕਰ ਸਕਦਾ ਪੰਜਾਬ ਦੇ ਕੁਝ ਖੇਤਰਾਂ ਨੂੰ ਤੇ ਹਰਿਆਣੇ ਦੇ ਕੁਝ ਖੇਤਰਾਂ ਨੂੰ। ਸੋ ਇਹ ਸਿਸਟਮ ਦੀ ਅਪਡੇਟ ਜੀ ਜਿਹੜੀ ਆ ਹੋਰ ਲਾਗੇ ਜਾ ਕੇ, ਯਾਨੀ ਕਿ 2-3 ਤਰੀਕ ਦੇ ਲਾਗੇ ਬਿਲਕੁਲ ਸਟੀਕ ਅਨੁਮਾਨ ਪਤਾ ਲੱਗੇਗਾ, ਪ੍ਰੈਡਿਕਸ਼ਨ ਜਿਹੜੀ ਆ ਲਗਾਈ ਜਾਵੇਗੀ ਕਿੰਨੇ ਕੁ ਖੇਤਰਾਂ ਦੇ ਵਿੱਚ ਜਿਹੜੀ ਆ ਇਹ ਸਿਸਟਮ ਪ੍ਰਭਾਵਿਤ ਕਰ ਸਕਦਾ ਜਾਂ ਫਿਰ ਮੀਂਹ ਦਰਜ ਕਰਵਾ ਸਕਦਾ। ਉਸ ਤੋਂ ਪਹਿਲਾਂ ਜੀ ਸੀਤ ਲਹਿਰ, ਠੰਡ ਤੋਂ ਕੋਈ ਰਾਹਤ ਨਹੀਂ ਹੈ, ਉਸੇ ਤਰ੍ਹਾਂ ਠੰਡ ਜਿਹੜੀ ਆ ਚੱਲਦੀ ਰਹੇਗੀ, ਹੋਰ ਵਾਧਾ ਹੋਏਗਾ ਠੰਡ ਦੇ ਵਿੱਚ ਤੇ ਟੈਂਪਰੇਚਰ ਹੋਰ ਹੇਠਾਂ ਜਾਣਗੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ ਜੀ, ਸ਼ੁਕਰੀਆ, ਧੰਨਵਾਦ।